ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ ਸਮਰੱਥ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਫੇਰ ਲੈ ਆਏ ਹਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਭੈਣਾਂ ਦੀ ਡਿਮਾਂਡ ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਪੈਸ਼ਲੀ ਹਨਾ ਪ੍ਰਾਈਸ ਆਪਾਂ ਮੈਂਸ਼ਨ ਕਰਾਂਗੇ ਸਕਰੀਨ ਤੇ ਵੀ, ਤੇ ਤੁਹਾਨੂੰ ਹਰ ਇੱਕ ਸੂਟ ਨਾਲ ਪ੍ਰਾਈਸ ਦੱਸਾਂਗੇ। ਜ਼ਿਆਦਾਤਰ ਤੁਹਾਡੇ ਨਾ ਕਮੈਂਟ ਹੋਰ ਚੀਜ਼ਾਂ ਦੇ ਘੱਟ ਹੁੰਦੇ ਆ ਤੇ ਪ੍ਰਾਈਸ ਤੇ ਜ਼ਿਆਦਾ ਹੁੰਦੇ ਆ। ਪ੍ਰਾਈਸ ਤੇ ਹਨਾ ਅਸੀਂ ਹਰ ਇੱਕ ਵੀਡੀਓ 'ਚ ਪ੍ਰਾਈਸ ਦੱਸਦੇ ਹਾਂ, ਉਹ ਗੱਲ ਵੱਖਰੀ ਆ। ਐਡੀਟਿੰਗ ਟਾਈਮ ਅਸੀਂ ਸਕਰੀਨ ਤੇ ਜਿਹੜਾ ਨਹੀਂ ਲਾ ਪਾਉਂਦੇ ਟਾਈਮ ਦੇ ਵਜ੍ਹਾ ਕਰਕੇ, ਟਾਈਮ ਘੱਟ ਹੁੰਦਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀਡੀਓ ਤੇ ਵੀ ਲਾਵਾਂਗੇ। ਪਰ ਜੇ ਤੁਸੀਂ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਦੇਖੋਗੇ ਨਾ, ਤੁਹਾਨੂੰ ਹਰ ਇੱਕ ਸੂਟ ਦੇ ਫੈਬਰਿਕ ਦੀ ਡਿਟੇਲ ਤੇ ਕਿਵੇਂ ਉਹ ਸਟਿਚ ਹੋਣਾ ਹੈ, ਕਿਵੇਂ ਕਿਵੇਂ ਦਾ ਫੈਬਰਿਕ ਹੈ, ਕਿਵੇਂ ਇਹਨੂੰ ਡਿਜ਼ਾਈਨ ਕਰਨਾ, ਅੱਗੇ ਸਾਰੀ ਡਿਟੇਲ ਤੁਹਾਨੂੰ ਦਿੱਤੀ ਜਾਂਦੀ ਹੈ। ਤੁਸੀਂ ਬਿਨਾਂ ਸਕਿਪ ਕਰੇ ਸਾਡੀਆਂ ਵੀਡੀਓਜ਼ ਨੂੰ ਦੇਖਿਆ ਕਰੋ, ਪ੍ਰਾਈਸ ਵਗੈਰਾ ਸਾਰਿਆਂ ਦਾ ਮੈਂਸ਼ਨ ਹੁੰਦਾ ਆਲਮੋਸਟ। ਹਾਂਜੀ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਅੱਜ ਦੀ ਜਿਹੜੀ ਆਊਟਫਿਟ ਆ, ਇਹ ਆਪਾਂ ਤੁਹਾਨੂੰ ਹਨਾ ਇੰਸਟਾਗ੍ਰਾਮ ਪੇਜ ਤੇ ਤੁਹਾਨੂੰ ਇਹਦੀ ਫੁੱਲ ਜਿਹੜੀ ਲੁੱਕ ਮਿਲ ਜੂਗੀ, ਉਹ ਤੇ ਆਪਾਂ ਰੀਲ ਅਪਲੋਡ ਕਰਨੀ ਹੈ। ਕਾਫੀ ਵਾਰ ਸੂਟ ਮੈਂ ਪਹਿਨ ਚੁੱਕੀ ਆ, ਪਰ ਵੀਡੀਓ 'ਚ ਨਹੀਂ ਸੀ ਆਪਾਂ ਪਾਇਆ। ਮੇਰਾ ਹਨਾ ਐਵੇਂ ਹੁੰਦਾ, ਜਦੋਂ ਵੀ ਮੈਂ ਸੂਟ ਪਾਉਂਦੀ ਆ, ਇਹ ਨਹੀਂ ਵੀ ਪਹਿਲਾਂ ਮੈਂ ਰੀਲ ਬਣਾਵਾਂ ਜਾਂ ਹਨਾ ਸ਼ਾਰਟ ਵੀਡੀਓ ਅਪਲੋਡ ਕਰਾਂ, ਹਨਾ ਉਹ ਆਪਣਾ ਕੰਮ ਇਹ ਰਹਿ ਜਾਂਦਾ ਜੀ ਬੱਚੇ ਛੋਟੇ ਕਰਕੇ। ਤਾਂ ਆਪਾਂ ਇਹਦੀ ਹਨਾ ਵੀਡੀਓਜ਼ ਅਲੱਗ ਤੋਂ ਬਣਵਾ ਬਣਾਵਾਂਗੇ, ਤੁਸੀਂ ਉੱਥੇ ਦੇਖ ਸਕਦੇ ਹੋ। ਇਹ 'ਚ ਵੀ ਆਪਾਂ ਪ੍ਰਿੰਟ ਲੈ ਕੇ ਆਏ ਤੁਹਾਡੇ ਲਈ। ਜੇ ਤੁਸੀਂ ਬਾਏ ਕਰਨਾ, ਸਕਰੀਨ ਤੇ ਉੱਪਰ ਨੰਬਰ ਸ਼ੋ ਹੋ ਰਿਹਾ ਤੇ ਉਹ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ। ਹਾਂਜੀ, ਜਿਹੜੇ ਅੱਜ ਦੇ ਸੂਟ ਰਹਿਣਗੇ ਜੀ, ਉਹ ਆਪਣੇ ਮੈਚਿੰਗ ਸੂਟ ਰਹਿਣਗੇ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ। ਬਟਰ ਕਾਟਨ ਸਟਫ ਦੀ ਇਹਦੇ ਨਾਲ ਜਿਹੜੀ ਸ਼ਰਟ ਲੱਗੀ ਹੋਊਗੀ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਾਫੀ ਆਪਾਂ ਸੇਲ ਕਰ ਸਕਦੇ ਵਾਲੇ ਜਿਹੜੇ ਪ੍ਰਿੰਟ ਨੇ। ਇਹਦੇ ਨਾਲ ਬਾਟਮ ਆਊਗੀ ਜੀ ਇਹ ਵਾਲੀ, ਕੋਰਾ ਕਾਟਨ ਦੀ ਬਾਟਮ ਹੋਊਗੀ। ਬਾਟਮ ਇਸ ਤਰ੍ਹਾਂ ਡਿਜ਼ਾਈਨ ਕੀਤੀ ਗਈ ਹੈ ਜੀ। ਇਹ ਦੇਖ ਰਹੇ ਹੋ ਤੁਸੀਂ, ਇਹ ਪੇਂਟ ਦਾ ਕੰਮ ਹੋਇਆ ਹੋਇਆ ਜੀ ਤੇ ਲੇਸ ਦਾ ਕੰਮ ਹੋਇਆ ਹੋਇਆ। ਇਹਦੇ ਨਾਲ ਦੇਖੋ ਇਹ ਵਾਲੀ ਸ਼ਰਟ ਆਊਗੀ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਊਗਾ। ਇਹਦੀ ਕੋਸਟ ਹੋਊਗੀ ਜੀ ਬਾਰਾਂ ਸੌ ਰੁਪਏ। ਜੇ ਤੁਹਾਨੂੰ ਇਹ ਸੂਟ ਪਸੰਦ ਆ ਰਿਹਾ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਰਖਵਾ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਚ ਪ੍ਰਿੰਟ ਆਉਣਗੇ ਜੀ ਸਾਰੇ। ਇਹ ਬਾਟਮ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਵਰਕ ਹੋਇਆ ਹੋਇਆ ਜੀ, ਮਸ਼ੀਨ ਵਰਕ ਆਊਗਾ। ਇਹ ਦੇਖੋ, ਇਹਦੇ ਨਾਲ ਇਹ ਵਾਲੀ ਹੈ ਜਿਹੜੀ ਸ਼ਰਟ ਦੀ ਪ੍ਰਿੰਟਿੰਗ ਰਹੂਗੀ ਜੀ। ਅੱਗੇ ਮੋਰਾਂ ਵਾਲੇ ਕਾਫੀ ਟ੍ਰੈਂਡ 'ਚ ਚੱਲ ਰਹੇ ਨੇ ਜੀ ਪ੍ਰਿੰਟ, ਬਹੁਤ ਪਿਆਰਾ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਆਪਣੀ ਡਿਜ਼ਾਈਨਰ ਬਾਟਮ ਆਊਗੀ ਜੀ। ਹਰ ਇੱਕ ਬਾਟਮ ਦਾ ਜਿਹੜਾ ਡਿਜ਼ਾਈਨ ਆ ਉਹ ਅਲੱਗ ਹੈ ਜੀ। ਇਹ ਦੇਖੋ ਤੁਸੀਂ, ਇਹ ਵਾਲੀ ਡਿਜ਼ਾਈਨਿੰਗ ਆਊਗੀ। ਇੱਥੋਂ ਤੱਕ ਅਸੀਂ ਖੋਲ ਕੇ ਦਿਖਾ ਦਿੰਨੇ ਆ, ਇਸ ਤਰ੍ਹਾਂ ਦੀ ਫਿਨਿਸ਼ਿੰਗ ਆਊ। ਤੇ ਤੁਸੀਂ ਇਹਦਾ ਇਹਦਾ ਵੀ ਪ੍ਰਾਈਸ ਸਾਰਿਆਂ ਦਾ ਸੇਮ ਰਹੂਗਾ ਜੀ, ਬਾਰਾਂ ਸੌ ਰੁਪਏ ਪ੍ਰਾਈਸ ਆ। ਇਹ ਦੇਖੋ, ਇਹ ਵਾਲਾ ਪ੍ਰਿੰਟ ਹੈ। ਇਸ 'ਚ ਆਪਣੇ ਕੋਲੇ ਪ੍ਰਿੰਟ ਪਹਿਲਾਂ ਆਪਾਂ ਕਾਫੀ ਸੇਲ ਕੀਤਾ ਜੀ ਇਹ ਵਾਲਾ ਪ੍ਰਿੰਟ। ਇਹਨੂੰ ਤੁਸੀਂ ਆਲ ਓਵਰ ਵੀ ਬਾਈ ਕਰ ਸਕਦੇ ਹੋ ਤੇ ਮੈਚਿੰਗ ਵੀ ਬਣਵਾ ਸਕਦੇ ਹੋ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ।
ਜਿਹੜਾ ਇਹਦਾ ਸਟੱਫ ਹੈ ਚੈੱਕ ਕਰ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਸਟੱਫ ਰਹੂਗਾ। ਹਲਕਾ ਜਿਹਾ ਦੇਖ ਸਕਦੇ ਹੋ, ਸੈਲਫ 'ਚ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸਟੱਫ ਆ। ਤੇ ਇਸੇ 'ਚ ਹੀ ਇਹ ਪ੍ਰਿੰਟ ਆ ਗਿਆ ਜੀ। ਇੱਕ ਇਸ 'ਚ ਸੇਮ ਉਹੀ ਥੋੜਾ ਦੇਖੋ, ਦੇਖ ਸਕਦੇ ਹੋ, ਇਸ 'ਚ ਡਿਜ਼ਾਈਨਿੰਗ ਇਸ 'ਚ ਹੋਰ ਹੈ, ਇਸ 'ਚ ਹੋਰ ਡਿਜ਼ਾਈਨਿੰਗ ਹੈ। ਤੇ ਇਹ ਆ ਗਿਆ ਜੀ ਪਿੰਕ ਕਲਰ 'ਚ ਬਣਿਆ ਹੋਇਆ, ਇਹ ਗ੍ਰੀਨ ਕਲਰ 'ਚ ਬਣਿਆ ਹੋਇਆ ਤੇ ਬਲੂ 'ਚ ਆ ਜਾਊਗਾ ਜੀ। ਜਿਹੜਾ ਤੁਸੀਂ ਮੇਰੇ ਸੂਟ ਵੇਅਰ ਕੀਤਾ ਦੇਖ ਰਹੇ ਹੋ, ਇਹ 'ਚ ਆਪਣੇ ਕੋਲੇ ਹੋਰ ਕਲਰ ਆਪਸ਼ਨ ਹੈਗੀ ਹੈ, ਰਸਟ ਕਲਰ, ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲਾ ਕਲਰ ਹੈ ਜੀ ਇਹ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਆਰ ਕੰਡੀ ਸਟੱਫ ਹੋਊਗਾ ਜੀ, ਸੌਫਟ ਵਾਲੀ ਆਰ ਕੰਡੀ ਹੈ, ਇਹ ਨਹੀਂ ਹੈਗਾ ਜੀ ਖੜਮੀ ਖੜਮੀ ਹੋ। ਤੁਸੀਂ ਵੀ ਦੇਖ ਸਕਦੇ ਹੋ, ਕਾਟਨ ਆਰ ਕੰਡੀ ਹੁੰਦੀ ਹੈ ਨਾ, ਉਹ ਵਾਲੀ ਆਰ ਕੰਡੀ ਹੈ। ਤੇ ਇਹਦੇ ਨਾਲ ਬਾਟਮ ਪਲੇਨ ਆਊਗੀ ਜੀ, ਆਫ ਵਾਈਟ, ਮੈਂ ਵੀ ਆਫ ਵਾਈਟ ਵੇਅਰ ਕੀਤੀ ਹੋਈ ਹੈ। ਤੇ ਇਹਦੇ ਨੂੰ ਟਾਈ ਡਾਈ ਦੁਪੱਟਾ ਸ਼ਰਟ ਨਾਲ ਦਾ ਜਿਵੇਂ ਮੈਂ ਵੇਅਰ ਕੀਤਾ ਹੈ, ਤੁਸੀਂ ਐਵੇਂ ਵੀ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦਾ ਦੁਪੱਟਾ ਦੇਖੋ ਤੁਸੀਂ ਸ਼ਰਟ ਨਾਲ ਦਾ, ਗ੍ਰੀਨ ਦੀ ਜਗ੍ਹਾ ਤੇ ਆ ਜਾਊਗਾ ਜੀ ਰਸਟ ਕਲਰ ਆ ਜਾਊਗਾ। ਤੇ ਐਵੇਂ ਵੀ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਾਜੂ ਦੀ ਡਿਜ਼ਾਈਨਿੰਗ ਤੇ ਨੈਕ ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਤੁਸੀਂ ਵੀ ਐਵੇਂ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਅੱਗੇ ਨੈਕਸਟ ਸੂਟ ਇਹ ਆ ਗਿਆ ਜੀ, ਇਹ ਗਿਆਰਾਂ ਸੌ ਰੁਪਏ ਦੀ ਰੇਂਜ 'ਚ ਆਊਗਾ। ਇਹ ਦੇਖੋ, ਇਹਦੇ ਨਾਲ ਵੀ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਦੇਖੋ, ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ ਜੀ। ਇਹ ਵਾਲੀ ਪ੍ਰਿੰਟਿੰਗ ਆਊਗੀ ਇਹਦੀ ਤੇ ਇਹ ਵਾਲੀ ਬਾਟਮ ਆਊਗੀ। ਇੱਕ ਪ੍ਰਿੰਟ ਜਿਹੜਾ ਪਹਿਲਾਂ ਕਾਫੀ ਜ਼ਿਆਦਾ ਸੇਲ ਹੋਇਆ ਜੀ ਆਪਣਾ, ਪਰਪਲ ਕਲਰ 'ਚ ਹੋਇਆ, ਬਲੂ ਕਲਰ 'ਚ ਹੋਇਆ ਸੌਰੀ, ਉਸ 'ਚ ਆਪਾਂ ਪਰਪਲ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਦੇਖੋ, ਇਹ ਵਾਲੀ ਇਹਦੀ ਡਿਜ਼ਾਈਨਿੰਗ ਰਹੂਗੀ। ਬਾਟਮ ਦੀ ਹਰ ਇੱਕ ਡਿਜ਼ਾਈਨਿੰਗ ਹੈ ਜਿਹੜੀ ਅਲੱਗ-ਅਲੱਗ ਹੋਊਗੀ ਜੀ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਨੂੰ ਮਿਲੂਗੀ। ਬਹੁਤ ਹੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਹੈ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਇਹ 'ਚ ਕਾਫੀ ਜ਼ਿਆਦਾ ਆ ਗਈ। ਤੇ ਇਹ ਵਾਲੀ ਇਸ ਨਾਲ ਪਰਪਲ ਜਿਹੀ ਜਿਹੜੀ ਸ਼ਰਟ ਲੱਗੀ ਹੋਈ ਆ। ਇਹ ਦੇਖੋ, ਇਹ ਸੂਟ ਬਣ ਕੇ ਬਹੁਤ ਹੀ ਪਿਆਰੇ ਬਣਨ ਵਾਲੇ ਨੇ ਜੀ। ਜਦੋਂ ਰੈਡੀ ਹੋ ਗਏ ਸੂਟ ਬਹੁਤ ਪਿਆਰੇ ਲੱਗਣਗੇ। ਇਹਨਾਂ ਨੂੰ ਤੁਸੀਂ ਜਿਵੇਂ ਹੈ ਨਾ ਕੋਰਾ ਕਾਟਨ ਸਟੱਫ ਲੈ ਕੇ ਵੀ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ, ਬਹੁਤ ਪਿਆਰੇ ਬਣਨ ਵਾਲੇ ਨੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੇ ਜਿਹੜੇ ਡਿਜ਼ਾਈਨ ਨੇ ਸਾਡੇ ਪਸੰਦ ਆਏ ਹੋਣੇ। ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਸੈਂਡ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।